ਮਤਲਬ ਮੈਂ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾਵਾਂ ਨਾ, ਕੋਈ ਦੋਸਤ ਮਿੱਤਰ ਦਾ, ਮਜੀਠੀਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ, ਇਹਨੂੰ ਸਾਢੇ ਤਿੰਨ ਵਜੇ ਆਹ ਦਵਾਈ ਦੇਣਗੇ। ਕਦੇ ਆਪਦੇ ਪ੍ਰਾਹੁਣੇ ਦਾ ਦੱਸਿਆ, ਆਪਦੇ ਵਾਲੀ ਚੀਜ਼ ਦਾ ਦੱਸਿਆ? ਕਦੇ ਇੱਧਰਲੀ ਬਾਂਹ ਜੀ ਐਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ ਤੇ ਲਾਈ ਬੈਠਾ, ਉਹ ਕਿਵੇਂ ਡਿੱਗਦਾ, ਕਿੱਥੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਕਦੇ ਦੱਸਿਆ? ਉਹਦਾ ਵੀ ਦੱਸ ਦੇ ਕਦੇ। ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ, ਸਭ ਤੋਂ ਪਹਿਲਾਂ ਤਾਂ ਬਾਰਾਂ ਸਾਲ ਤੋਂ ਕਹੀ ਜਾਂਦੇ ਜੀ। ਮੈਂ ਦੋ ਹਜ਼ਾਰ ਤੇਰਾਂ ਚ ਇਸ ਲਾਈਨ 'ਚ ਆ ਗਿਆ ਸੀਗਾ, ਬਾਰਾਂ ਸਾਲ ਤੋਂ ਕਹੀ ਜਾਂਦੇ bhagwant mann ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ ਬਾਰਾਂ ਸਾਲ ਤੋਂ, ਉਹ ਜਿਉਂਦਾ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲੇਬਰ ਲਵਾਇਆ ਲੋਹੇ ਦਾ। ਇਹ ਬਸ ਕਹਿੰਦੇ ਮਰ ਜੇ ਬਸ ਇਹ ਤਾਂ। ਔਰ ਇਹ ਇਹ ਹੈ ਇਹ ਵੀ ਇਹ ਹੈ ਵੀ ਸਹੀ ਨੇ, ਮਰ ਕੇ ਮੈਂ ਇਹਨਾਂ ਦੇ ਮੂਹਰੋਂ ਹਟ ਸਕਦਾ, ਹੋਰ ਕੋਈ ਤਰੀਕਾ ਨਹੀਂ ਇਹਨਾਂ ਕੋਲੇ। ਬਸ ਆਪਦਾ ਦੇਖੋ ਭਾਈ, ਮੈਂ ਕਦੇ ਦੱਸਿਆ ਵੀ ਮਜੀਠੀਆ ਤੇ ਸੁਖਬੀਰ ਦੀ ਆਪਸ ਚ ਬਣਦੀ ਨਹੀਂ, ਮੇਰੀ ਆਦਤ ਹੀ ਨਹੀਂ ਹੈ ਕਿ ਮੈਂ ਦੱਸਿਆ ਕਦੇ ਆਪਸ ਚ ਇਕੱਠੇ ਨਹੀਂ ਬਹਿੰਦੇ, ਸਾਲੇ ਭਣੋਈ ਦੀ ਬਣਦੀ ਨਹੀਂ। ਮੈਂ ਕਦੇ ਦੱਸਿਆ ਵੀ ਹਰਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਏ? ਮੈਂ ਦੱਸਿਆ, ਮੇਰੀ ਆਦਤ ਹੀ ਹੈ ਨਹੀਂ। ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ, ਆਪਸ ਚ ਪ੍ਰਾਪਰਟੀ ਦਾ ਰੌਲਾ ਪੈ ਗਿਆ। ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ, ਮੈਂ ਆਪਾਂ ਦੱਸਿਆ ਹੀ ਨਹੀਂ। ਮੈਂ ਤਾਂ ਤੁਸੀਂ ਗਾਂਹ ਨਾਲ ਗੱਲ ਕਰਿਓ ਬਸ। ਯਾਰ ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ। ਇਹ ਤਾਂ ਕਲਾਕਾਰ ਹੈ ਜੀ। ਕਹਿੰਦੇ ਕਿ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਕਲਾ ਰੱਬ ਬਖਸ਼ਦਾ ਜੀ, ਹਰੇਕ ਨੂੰ ਨਹੀਂ ਬਖਸ਼ਦਾ। ਕਲਾਕਾਰਾਂ ਨੂੰ ਤਾਂ ਪੈਸੇ ਲਾ ਕੇ ਦੇਖਣ ਜਾਂਦੇ ਆ, ਟਿਕਟਾਂ ਲਾ ਕੇ ਵੀ ਦੇਖ ਆਈਏ, ਗਾਣੇ ਸੁਣਦੇ ਆ ਟੀਵੀ ਤੇ। ਕਲਾ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ? ਇਹ ਕੀ ਕਰਦੇ ਰਹੇ ਨੇ ਜੀ? ਆਪਦਾ ਪਿਛੋਕੜ ਦੇਖਿਆ ਕਦੇ ਵੀ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀਗਾ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲਿਆਂ ਵਾਲੇ ਬਾਗ 'ਚ। ਡਿਨਰ ਉਹਨੇ ਕਿੱਥੇ ਕੀਤਾ ਸੀ? ਮਜੀਠੀਏ ਦੇ ਘਰੇ। ਦੇਵੇ ਜਵਾਬ, ਮੈਂ ਪਾਰਲੀਮੈਂਟ 'ਚ ਪੁੱਛ ਲਿਆ ਸੀ, ਦੇਵੇ ਜਵਾਬ। ਉੱਥੇ ਹਜ਼ਾਰ ਬੰਦੇ ਦਾ ਖੂਨ ਡੁੱਲਿਆ ਪਿਆ ਸੀ, ਇਧਰੋਂ ਰੈੱਡ ਵਾਈਨ ਚੱਲਦੀ ਸੀ। ਦਿਓ ਜਵਾਬ। ਬਾਅਦ 'ਚ ਜਨਰਲ ਡਾਇਰ ਨੂੰ ਸਰੋਪਾ ਦਵਾਤਾ ਸੀਗਾ ਦਰਬਾਰ ਸਾਹਿਬ 'ਚੋਂ, ਕਿਉਂਕਿ ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਸੀ। ਮਾਫ ਕਰਤਾ, ਮਤਲਬ ਸਰੋਪਾ ਦਵਾਤਾ ਜਨਰਲ ਡਾਇਰ ਨੂੰ। ਜਨਰਲ ਡਾਇਰ ਕਹਿੰਦਾ ਮੈਂ ਮੈਂ ਸਿਗਰਟਾਂ ਪੀਣਾ, ਸ਼ਰਾਬ ਪੀਣਾ, ਮੈਂ ਕਲੀਨ ਸ਼ੇਵਡ ਹਾਂ। ਕਹਿੰਦੇ ਕੋਈ ਨਹੀਂ, ਆਨਰੇਰੀ ਸਿੱਖ, ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਡਾਇਰ, ਕੱਢ ਲਿਓ। ਜੇ ਮੈਂ ਪੋਤੜੇ ਫਰੋਲਣ ਲੱਗ ਗਿਆ ਫਿਰ ਕਹਿੰਦੇ ਐਂ ਬੋਲਦਾ, ਨਿੱਜੀ ਬੋਲਦਾ, ਫਲਾਨਾ ਬੋਲਦਾ। ਤੁਹਾਡੇ ਕੋਲ ਕੰਮ ਹੀ ਇਹੀ ਰਹਿ ਗਿਆ ਬਸ, ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ। ਤੁਸੀਂ ਦਸ ਦਸ ਸਾਲ ਕੀ, ਤੁਸੀਂ ਵੀਹ ਵੀਹ ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ, ਕੀ ਕਰਤਾ ਤੁਸੀਂ? ਚਿੱਟਾ ਹੀ ਫੈਲਾਇਆ ਤੁਸੀਂ, ਚਿੱਟੇ 'ਚ ਨਾ ਬੋਲਦਾ ਜੀ। ਘਰਾਂ ਦੇ ਘਰ ਬਰਬਾਦ ਕਰਕੇ ਰੱਖਤੇ, ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਲੱਖਾਂ ਘਰਾਂ ਚਿੱਟੇ ਰੰਗ ਦੇ ਸੱਥਰ ਵਿਛਾਤੇ।
ਸੋ ਇਹਨਾਂ ਦਾ ਇਹਨਾਂ ਨੇ ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ, ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਕਲਮੇ ਲੱਭਦੇ ਆ, ਕਲਮੇ ਲੱਭਦੇ ਆ, ਸਾਰੇ ਲੱਭਾਂਗੇ ਆਪਾਂ, ਇਕੱਠੇ ਲੱਭਾਂਗੇ। ਮੈਨੂੰ ਕੋਈ ਫਿਕਰ ਨਹੀਂ ਵੋਟਾਂ ਵੋਟਾਂ ਦਾ, ਮੈਨੂੰ ਕੋਈ ਨਾ। ਇਹ ਮੈਂ ਕੁਰਸੀ ਨਾਲ ਤਾਂ ਮੈਂ ਤਾਂ ਚਿਪਕਾ ਨਾ ਜੇ ਮੈਂ ਪੈਸੇ ਕਮਾਉਣੇ ਹੋਣ। ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ ਜੀ। ਦੋ ਹਜ਼ਾਰ ਬਾਰਾਂ ਚ ਦੇਖੋ, ਜਦੋਂ ਕਾਗਜ਼ ਭਰਦੇ ਆ ਨਾ, ਉਦੋਂ ਜਦੋਂ ਵੋਟਾਂ ਵਾਲੇ ਨਿਯੁਕਤੀ ਪੱਤਰ ਕੀ ਹੁੰਦਾ, ਅਸਲ 'ਚ ਮੇਰੇ ਤਾਂ ਨਿਯੁਕਤੀ ਪੱਤਰ ਹੀ ਬੈਠੇ ਪਏ ਨੇ, ਮੈਂ ਇੱਥੇ ਆਉਂਦਾ ਹੀ ਨਿਯੁਕਤੀ ਪੱਤਰ ਦੇਣ, ਨੋਮੀਨੇਸ਼ਨ ਕਹਿੰਦੇ ਉਹਨੂੰ। ਨੋਮੀਨੇਸ਼ਨ ਪੱਤਰ ਜਦੋਂ ਭਰਦੇ ਆ ਤਾਂ ਉਹ 'ਚ ਸਾਰੀ ਪ੍ਰਾਪਰਟੀ ਦੱਸਣੀ ਪੈਂਦੀ ਹੈ ਵੀ ਤੁਹਾਡੇ ਕੋਲ ਕੀ ਕੀ ਹੈ, ਕਾਰ, ਸੋਫਾ, ਸਾਰਾ ਸਭ ਕੁਝ, ਇੱਕ ਐਫੀਡੇਵਿਟ ਦੇਣਾ ਪੈਂਦਾ ਨਾਲ। ਬਾਰਾਂ 'ਚ ਪਹਿਲੀ ਵਾਰ ਲੜਿਆ ਮੈਂ, ਦਸਤਾ ਜੋ ਕਲਾਕਾਰੀ ਜੀਵਨ ਚੋਂ ਕਮਾਇਆ ਸੀ ਦਸਤਾ। ਚੌਦਾਂ 'ਚ ਦੁਬਾਰਾ ਸੰਗਰੂਰ ਤੋਂ ਲੜਿਆ, ਬਾਰਾਂ ਨਾਲੋਂ ਘਟ ਗਈ। ਚੌਦਾਂ 'ਚ ਐਮਪੀ ਬਣ ਗਿਆ, ਐਮਪੀ ਬਣ ਗਿਆ ਤਾਂ ਸੱਤ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ। ਇੱਥੇ ਐਮਐਲਏ ਦੀ ਮਾਣ ਨਹੀਂ ਹੈਗਾ, ਐਮਪੀ ਤਾਂ ਫੇਰ ਨੌ ਦਾ ਹੁੰਦਾ, ਤੇਰਾਂ ਹੀ ਨੇ ਨਾ, ਤੇਰਾਂ ਇੰਟੂ ਨੌ ਇੱਕ ਸੌ ਸਤਾਰਾਂ। ਸੋ ਐਮਪੀ ਕੋਲ, ਇੱਕ ਐਮਪੀ ਕੋਲ ਨੌ ਐਮਐਲਏ ਹੁੰਦੇ ਅੰਡਰ, ਨੌ ਵਿਧਾਨ ਸਭਾ ਦਾ ਹੁੰਦਾ ਉਹ। ਸਤਾਰਾਂ 'ਚ ਜਲਾਲਾਬਾਦ ਤੋਂ ਲੜਿਆ, ਐਮਪੀ ਵੀ ਹੈ ਸੀ, ਤਾਂ ਚੌਦਾਂ ਨਾਲੋਂ ਘਟ ਗਈ ਜਦੋਂ ਕਾਗਜ਼ ਭਰੇ। ਉਹ ਕਾਗਜ਼ ਤਾਂ ਆਨਲਾਈਨ ਨੇ, ਉਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਝੂਠ ਬੋਲ ਨਹੀਂ ਸਕਦੇ ਤੁਸੀਂ, ਤੁਹਾਡੀ ਨੋਮੀਨੇਸ਼ਨ ਕੈਂਸਲ ਹੋ ਸਕਦੀ ਹੈ ਜੇ ਤੁਸੀਂ ਗਲਤ ਦੇਵੋਗੇ ਐਫੀਡੇਵਿਟ।